ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਕੰਪਿਊਟਰ ਕਰਾਹ ਬਣਾਉਣ ਤੇ ਸੈਟਿੰਗ ਕਰ ਰਿਹਾ ਬੰਦਾ। ਦੇਖਦੇ ਆ ਕਿਵੇਂ ਸੈਟਿੰਗ ਕਰਦੇ ਨੇ ਕੰਪਿਊਟਰ ਕਰਾਹ ਦੀ। ਕਰਤਾ ਉੱਤੇ ਲੈਂਜ। ਇਹ ਸ਼ੂਟਿੰਗ ਵਾਲਿਆਂ ਵਾਂਗੂ ਕਰਨਾ ਪੈਂਦਾ ਸਾਰਾ ਸਿਸਟਮ ਹੈ।
ਕੈਮਰੇ ਫਿੱਟ ਕਰਨੇ ਪੈਂਦੇ ਨੇ ਪਹਿਲਾਂ।
ਇਹ ਹੋ ਗਿਆ ਜੀ ਕੈਮਰਾ ਫਿੱਟ। ਕਿਆ ਬਾਤਾਂ ਨੇ।
ਇਹ ਮਿੱਟੀ ਧੂੜ ਦਾ ਵੀ ਹਿਸਾਬ ਰੱਖਣਾ ਪੈਂਦਾ।
ਕਿਵੇਂ?
ਪਹਿਲਾਂ ਉਹ ਉੱਥੇ ਲਾਣ ਲੱਗਾ ਏ ਆਹ ਸਿਗਨਲ। ਤੇ ਹਵਾ ਵੇਖ ਕੇ ਆਂਦਾ ਹਵਾ ਇੱਧਰ ਦੀ ਵੀ ਜਦ ਧੂੜ ਉੱਡੇ ਕਰੇਗੀ ਇਹਦੇ ਤੇ ਪਈ ਕਰੀ, ਫਿਰ ਸਿਗਨਲ ਛੱਡ ਜਾਂਦਾ।
ਫਿਰ ਅੱਛਾ,
ਧੂੜ ਦੇ ਉੱਲੇ।
ਠੀਕ ਹੈ। ਲੈ,
ਸਿਗਨਲ ਨਹੀਂ ਆਉਂਦਾ।
ਮਿੱਟੀ ਧੂੜ ਦਾ ਆ, ਲੈਣ ਦਾ, ਬਿਜਲੀ ਦਾ।
ਬਿਜਲੀ ਦੀ ਲਾਈਨ ਦਾ।
ਬੜਾ ਤਗੜਾ।
ਸਾਰੇ ਇੱਕੋ ਬਰਾਬਰ ਕਰਨੇ ਨਹੀਂ ਨਾ।
ਹੋਰ
ਤੇ ਆਂਦੇ ਆਂਦਾ ਕਿੱਲਾ ਉੱਚਾ ਲੱਗਦਾ ਪਰਲਾ, ਉਹ ਅੱਡ ਕੱਢ ਦਿੰਦੇ ਆ।
ਕਿਹੜਾ?
ਹਾਂ ਮਾਂ ਤੂੰ ਕੱਟ ਇੱਕੋ ਬਰਾਬਰ ਕਰ,
ਨਾ ਬਰਾਬਰ ਹੀ ਕਰ ਸਾਰੇ। ਲੋ ਜੀ, ਸੈਟਿੰਗ ਹੋ ਰਹੀ ਹੈ।
ਬਰਾਬਰ ਹੀ ਕਰਨੇ ਨੇ ਆਂਦਾ ਸਾਰੇ।
ਟਰੈਕਟਰ ਪੰਪ ਕਰਾਹ ਪਾ ਲਿਆ,
ਹੈਂ?
ਕਰਾਹ ਪਾ ਲਿਆ।
ਕਿਉਂ
ਕਰਾ ਦੇ।
ਕਰਾਹ ਤੇ ਕੋਈ ਨਹੀਂ ਹੈਗਾ। ਨਹੀਂ, ਆ ਇਧਰੋਂ ਉੱਚਾ ਏ, ਆਹ ਤੇ ਨੀਵਾਂ ਏ।
ਇਹਦੇ ਤੇ ਸਗੋਂ ਘੱਟ ਮਿੱਟੀ ਪਈ ਏ।
ਫੇਰ ਤਾਂ ਵਧੀਆ ਸਗੋਂ, ਹੁਣੇ ਦੱਸਦਾ ਇਹਦਾ ਕਿਹੜਾ ਉੱਚਾ ਕਿਹੜਾ ਨੀਵਾਂ।
ਅੱਛਾ,
ਬਾਕੀ ਤੇਰਾ ਸਿਗਨਲ ਦੱਸ ਦੇਗਾ।
ਮੈਂ ਨਹੀਂ ਦੱਸਣਾ, ਇਹਨੇ ਦੱਸ
ਆ ਬੈਟਰੀ ਆ।
ਲੈ ਵੀ।
ਹੋਰ
ਚਾਹ ਕਦੋਂ ਪੀਏਗਾ?
ਚਾਹ ਨਹੀਂ ਪੀਂਦੇ, ਮੈਂ ਪਾਣੀ ਉਹ ਪੀ ਲਿਆ ਕਰ ਅੱਧੇ ਘੰਟੇ ਬਾਅਦ।
ਨਹੀਂ ਪੀਂਦਾ? ਬਾ ਨਿੰਬੂ ਪਾਣੀ ਬਣਵਾਉਂਦੇ ਆ।
ਸਕੈਚ ਦੇ ਨਿੰਬੂ ਵਾਲਾ ਅਗਲੇ ਵਗੇੜਿਆ ਹੋਵੇ।
ਨਿੰਬੂ ਵਾਲਾ ਆਖਿਆ ਮੈਂ।
ਮੈਂ ਠੋਕੀ ਗਿਆ।
ਕੋਕੇ ਨਾਲ ਤ੍ਰੇਹ ਨਹੀਂ ਮਰਦੀ ਹੈਗੀ। ਲਓ ਜੀ, ਚੱਲ ਪਿਆ। ਅੱਛਾ, ਥੱਲਿਓਂ ਇੰਨੀ ਮਿੱਟੀ ਚੁੱਕ ਦਿੰਦਾ ਹੈ।
ਉਹਦੇ ਆ ਫਿੱਟ ਕਰਨ ਕਰਕੇ ਚੁੱਕੀ ਹੋਣੀ ਬਿਨਾਂ ਸਿਗਨਲ ਤੋਂ।
ਨਹੀਂ ਮੈਂ
ਇਹ ਪਹਿਲੀ ਵਾਰ ਥੋੜਾ ਉੱਚਾ ਰੱਖੇਗਾ, ਉਹ ਇੰਨੀ ਇੰਨੀ ਕੁ ਚੁੱਕੇਗੀ ਕਿਤੋਂ ਜਿੱਥੋਂ ਉੱਚੀ ਹੈ, ਤੇ ਦੂਜੀ ਵਾਰ ਥੋੜਾ ਜਿਹਾ ਨੀਵਾਂ ਕਰ ਦੇਗਾ, ਤੀਜੀ ਵਾਰ ਫੁੱਲ ਕਰ ਦੇਗਾ।
ਫੁੱਲ ਲਾਏਗਾ,
ਫਿਰ ਇਹ ਜੇ ਫਿਰ ਐਂ ਭਰ ਜੇ ਤੇ ਟਰੈਕਟਰ ਤੁਰਨ ਵੀ ਨਹੀਂ ਦਿੰਦਾ, ਇੱਕ ਇੰਚ ਵੀ ਨਹੀਂ, ਉੱਤੋਂ ਤੱਕ ਹੋ ਜਾਂਦਾ, ਚੱਕਿਆ ਜਾਂਦਾ।
ਵਿੱਚੋਂ ਭਰ ਜਾਂਦਾ ਹੋਣੀ ਮਿੱਟੀ, ਹੈ ਨਾ? ਅੱਛਾ, ਟਾਇਰ ਚੁੱਕੇਗਾ ਹੈ। ਅੱਛਾ, ਟਾਇਰ ਚੁੱਕ ਦਿੱਤੇ ਗਏ ਨੇ ਤੇ
ਇਹ ਟਾਇਰ ਫਿਰ ਚੁੱਕੇ ਜਾਂਦੇ ਨੇ,
ਹੈਂ?
ਹਾਂ ਹਾਂ, ਤਾਂ ਹੀ ਉਹ ਥੱਲੇ ਲੱਗੇਗਾ ਜੁਗਾੜ।
ਨਹੀਂ ਨਹੀਂ, ਉਹ ਤਾਂ ਕਰੇਗਾ ਟਾਇਰ।
ਕਰੇਗਾ? ਨਹੀਂ ਨਹੀਂ,
ਟਾਇਰ ਤੇ ਘੁੰਮਦੇ ਨੇ ਨਾਲ ਮਗਰ ਐਂ ਤੇ ਪਰ ਤੁਰਨਾ ਹੀ ਇਹਨੇ ਟਰੈਕਟਰ ਨੇ।
ਤਾਂ ਹੀ ਮੈਂ ਐਵੇਂ ਤੇ ਉਹ ਜੋ ਹੋਏ ਉੱਤੇ ਉਹ ਲੱਗਾ ਪ੍ਰੈਸ਼ਰ ਉੱਤੇ ਨੀਵੇਂ ਹੋਣ ਨੂੰ।
ਹਾਂ, ਉਹ ਪ੍ਰੈਸ਼ਰ ਉਹ ਹੱਥ 'ਚ ਹੁੰਦੀ ਹੈ ਜਿਹੜੀ ਉਹ ਕਿੱਲੀ ਜੀ ਦਾ।
ਲਓ ਜਿਹਨੇ ਕੰਪਿਊਟਰ ਕਰਾਹ ਮਰਵਾਉਣਾ ਹੈ ਤੇ ਸੰਪਰਕ ਕਰ ਸਕਦਾ ਹੈ ਵੱਡੀ ਚਰਾਲ ਤੋਂ।
ਜੋਗਿੰਦਰ ਸਿੰਘ ਵੱਡੀ ਚਰਾਲ।
ਮੋਬਾਇਲ ਨੰਬਰ ਤੁਹਾਨੂੰ ਇੱਥੇ ਸ਼ੇਅਰ ਕਰ ਦਿਆਂਗੇ।
ਸ਼ੇਅਰ ਕਰਦਾ ਹਾਂ। ਨਾਲ ਗਾਣਾ ਲਾ ਕੰਪਿਊਟਰ ਕਰਾਹ ਚੱਲ
ਹਾਂਜੀ,
ਜਵੰਦੇ ਦਾ ਗਾਣਾ ਨਹੀਂ, ਕੰਪਿਊਟਰ ਕਰਾਹ ਚੱਲ ਵੇ।
ਉਹ ਉਧਰੋਂ ਸ਼ੁਰੂ ਕਰੇਗਾ ਹੈ।
ਚੱਲ ਗਿਆ ਬਸ।
ਚੱਲ ਗਿਆ,
ਐਵੇਂ ਲਾਣਾ।
ਤੇ ਪਹਿਲੀ ਵਾਰ ਇੰਨਾ ਇੰਨਾ ਵੀ ਲੱਗਿਆ, ਜਿੱਥੇ ਥੋੜੀ ਜ਼ਿਆਦਾ ਮਿੱਟੀ ਹੋਏਗੀ ਉੱਥੇ ਭਰ ਕੇ ਕਰੇਗਾ।
6 ਵੱਜ ਗਏ ਨੇ ਪੂਰੇ। ਠੀਕ ਹੈ, ਦੇਖਦੇ ਹਾਂ ਕਿੰਨੇ ਟਾਈਮ ਲੱਗਦਾ ਹਨਾ। ਅੱਜ ਤਰੀਕ ਕਿੰਨੀ ਹੈ?
ਦੋ।
2, ਛੇਵਾਂ ਮਹੀਨਾ ਹਨਾ, ਛੇਵਾਂ ਮਹੀਨਾ ਚੱਲ ਪਿਆ। ਅੱਛਾ, ਪਹਿਲਾਂ ਇਹ ਹੌਲੀ ਹੌਲੀ ਚੱਕੂ, ਫਿਰ ਤੀਜੀ ਵਾਰੀ ਜਾ ਕੇ।
ਤੀਜੇ ਚ ਪੂਰੀ ਬਣਦੀ।
ਸਾਰੀ ਪੈਲੀ ਚੀਨਾ।
ਹਾਂ, ਹੁਣ ਉੱਥੋਂ ਸਿੱਧੀਆਂ ਹਲਾਈਆਂ ਪਾਲੇਗਾ ਜਿਵੇਂ ਹਲ ਫੇਰੀ ਦੀ।
ਹਾਂ,
ਆਵੇ ਇੱਧਰ ਉੱਚੀ ਨੀਵੀਂ ਹੈ ਪੈਲੀ।
ਆਹ ਆਂਦਾ ਉੱਚੀ ਥੋੜਾ ਉਧਰੋਂ, ਉਧਰੋਂ ਉੱਚੀ ਹੈ।
ਇੱਕ ਗੇੜਾ ਲਾ ਕੇ ਤੈਨੂੰ ਪਤਾ ਲੱਗੇਗਾ ਵੀ ਕਿੱਧਰੋਂ ਉੱਚੀ ਕਿੱਧਰੋਂ ਨੀਵੀਂ। ਜੇ ਕਰਾਹ ਭਰ ਗਿਆ ਨਹੀਂ ਤੇ ਫਿਰ ਥੋੜਾ ਜਿਹਾ ਨੀਵਾਂ ਕਰ ਲੇਗਾ, ਜੇ ਨਾ ਭਰਦਾ ਤੇ। ਵੱਟਾਂ ਵਾਲੀ ਥਾਂ ਲੱਗ ਜਾਂਦੀ ਪੂਰਾ। ਉੱਥੇ ਵੱਟ ਹੁੰਦੀ ਉੱਥੇ ਪੂਰਾ ਭਰ ਗਿਆ। ਇਹ ਕੀ ਕਰਨਾ? ਤੇਰੀਆਂ ਵੱਟਾਂ ਨਹੀਂ ਲਾਈਆਂ ਅਗਲੀਆਂ।
ਉੱਚੀਆਂ ਨੀਵੀਆਂ ਜਿਹੜੀਆਂ।
ਹਾਏ ਹੁਣ ਇੱਥੇ ਵੱਟ ਜੀ ਇੱਥੇ ਉੱਚੀ ਪੈਲੀ ਦਿਸਣ ਡਈ।
ਆ ਗਿਆ ਮੰਜਾ ਸਾਡਾ।
ਹੋਈ ਸੱਜਰੀ ਸਵੇਰੇ ਅੱਜ ਕੀਤੀ ਸ਼ੁਰੂਆਤ, ਔਕੜਾਂ ਮੁਸੀਬਤਾਂ ਨਾਲ ਹੋਈ ਮੁਲਾਕਾਤ। ਹੋਈ ਦੂਰ ਨਹੀਂ ਜੋ ਮੰਜ਼ਿਲਾਂ ਤੇ ਪਹੁੰਚਣਾ, ਜਿੱਥੇ ਆਗਾਜ਼ ਹੋਣਗੇ। ਆਉਣ ਵਾਲੇ ਦਿਨ ਜਿੰਦਾਬਾਦ ਹੋਣਗੇ, ਮੁੱਲ ਮਿਹਨਤਾਂ ਦੇ ਪੈਣ ਵੀ ਨਾਜ ਹੋਣਗੇ। ਆਉਣ ਵਾਲੇ ਦਿਨ ਜਿੰਦਾਬਾਦ ਹੋਣਗੇ, ਮੁੱਲ ਮਿਹਨਤਾਂ ਦੇ ਪੈਣ ਵੀ ਨਾਜ ਹੋਣਗੇ।